ਕਾਲੀ ਦਲ ਇੱਕ ਇਤਿਹਾਸਕ ਪੰਖੀ ਰਾਜਨੀਤਿਕ ਪਾਰਟੀ ਹੈ ਉਹ ਲਗਾਤਾਰ ਬਣਨੀ ਹੈ ਕਿ ਪਿਆ ਸਾਰੇ ਲੀਡਰਾਂ ਨੇ ਵਰਕਰਾਂ ਨੇ ਤੇ ਇਹਦਾ ਇਤਿਹਾਸ ਜਿੰਨਾ ਸੁਨਹਿਰੀ ਹੈ ਉਹਨੇ ਸਦੈਰੀ ਪੰਜਾਬ ਦੇ ਹਿੱਤਾਂ ਲਈ ਪੰਜਾਬ ਦੇ ਲੋਕਾਂ ਲਈ ਜਾਂ ਕਦੀ ਵੀ ਦੇਸ਼ ਉੱਤੇ ਆਫਤ ਆਈ ਹੈ ਤੇ ਸ਼੍ਰੋਮਣੀ ਕਾਲੀ ਦਲ ਨੇ ਬਹੁਤ ਵੱਡੇ ਜਿਹੜੇ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ ਕੁਝ ਸਮੇਂ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੋਈ ਅਵਗਿਆ ਹੋਈਆਂ ਸਨ ਜਿਹੜੀਆਂ ਕੋਈ ਗਲਤੀਆਂ ਹੋਈਆਂ ਸਨ ਧਾਰਮਿਕ ਤੌਰ ਤੇ ਰਾਜਨੀਤਿਕ ਤੌਰ ਤੇ ਤੇ ਸਾਰੇ ਪੰਥਕ ਸੋਚ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਕੇ ਬੈਠ ਗਈ ਸਿੱਖ ਸੋਚ ਜਿਹੜੀ ਸੀ ਦੂਰੀ ਬਣਾ ਕੇ ਬੈਠ ਗਈ ਜਿਹਨੂੰ ਹੱਲ ਕਰਨ ਵਾਸਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ ਕਿ ਸਾਰੇ ਇਕੱਠੇ ਹੋ ਕੇ ਸ਼੍ਰੀ ਅਕਾਤਰ ਸਾਹਿਬ ਦੇ ਤੇ ਲੀਡਰਸ਼ਿਪ ਆ ਕੇ ਮਾਫੀ ਮੰਗੇ ਤਾ ਜੋ ਕਾਮਨ ਸਕੂਨ ਮਿਲ ਸਕੇ ਕਾਮਨ ਸ਼ਾਂਤੀ ਮਿਲ ਸਕੇ ਮੈਂ ਲੰਬੇ ਵੇਰੇ ਵਿੱਚ ਨਹੀਂ ਪੈਣਾ ਕਿਉਂਕਿ ਲੰਬੀਆਂ ਗੱਲਾਂ ਸੀ ਬਹੁਤ ਵਾਰ ਕਰ ਚੁੱਕੇ ਆ ਤੇ ਅਸੀਂ ਸਾਰੇ ਕਿਉਂਕਿ ਜਿਸ ਤਰ੍ਹਾਂ ਸਰਦਾਰ ਡਾਕਟਰ ਅਥਰ ਸਿੰਘ ਜੀ ਜਨਾਲਾ ਸਾਹਿਬ ਵਰਗੇ ਸਰਦਾਰ ਬਦੇਵ ਸਿੰਘ ਜੀ ਜਿਹੜੇ ਇਹ ਸਾਰੇ ਜਿਹੜੇ ਸੀ ਬ੍ਰਹਮਪੁਰੇ ਹਰੀ ਸਾਹਿਬ ਇਹ 17 ਦੇ ਵਿੱਚ ਜਦੋਂ ਇਹ ਬੜੀ ਚਿੰਤਾ ਲੱਗੀ ਸਾਰਿਆਂ ਨੂੰ ਇਹ ਸਾਰੇ ਘਰਾਂ 'ਚ ਬੈਠ ਗਏ ਕਿ ਜੇ ਤੁਸੀਂ ਨਹੀਂ ਠੀਕ ਹੋਣਾ ਸਾਡਾ ਹੁਣ ਮਮਕਨ ਨਹੀਂ ਕਿ ਤੁਹਾਡੇ ਨਾਲ ਸਾਥ ਦੇਣਾ ਲੇਕਿਨ ਬਹੁਤ ਕਹਿਨ ਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਕਿਸੇ ਦੇ ਅੱਖੇ ਨਹੀਂ ਲੱਗੇ ਉਹ ਇੱਕੋ ਗੱਲ ਕਹਿੰਦੇ ਸੀ ਕਿ ਮੈਂ ਸ਼੍ਰੀ ਅਕਾਲ ਤਰ ਸਾਹ ਤੇ ਜਾ ਕੇ ਤਨਖਾਹਾਂ ਨਹੀਂ ਪੜਨਾ ਮੈਂ ਮਾਫੀ ਨਹੀਂ ਮੰਗਣੀ ਨਾ ਮੈਂ ਕੋਈ ਆਪਣਾ ਅਸਤੀਫਾ ਦੇਣਾ ਸੋ ਸਾਰਾ ਜੋਰ ਲਾਉਣ ਤੋਂ ਬਾਅਦ ਜਦੋਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਬਹੁਤ ਚਿੰਤਾਜਨਕ ਸਨ ਕਿ ਰਾਮ ਰਹੀਮ ਨੂੰ ਮਾਫ ਕਰਨਾ ਜਾਂ ਉੱਥੇ ਬਰਗਾੜੀ ਦੇ ਵਿੱਚ ਕਾਂਡ ਹੋ ਜਾਣਾ ਜਾ ਗੁਰੂਗਰਾਹ ਸਰਵ ਦੀ ਅਗਯ ਜਿਹੜੀ ਬਹੁਤ ਬੇਅਦਵੀ ਹੋਈ ਸੀਗੀ ਉਹ ਸਾਰਿਆਂ ਨੂੰ ਬਲੁੰਦਰ ਕੇ ਰੱਖ ਦਿੱਤਾ ਸੀ ਫਿਰ ਸੀਨੀਅਰ ਲੀਡਰਸ ਨੇ ਅਸੀਂ ਸਾਰਿਆਂ ਨੇ ਸੋਚਿਆ ਕਿ ਜੇ ਇਹ ਨਹੀਂ ਜਾਣਾ ਚਾਹੁੰਦੇ ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦੇ ਤੇ ਅਸੀਂ ਆਪ ਜਾਈਏ ਅਸੀਂ ਵੀ ਜ਼ਿੰਮੇਵਾਰ ਹਾਂ ਤੇ ਅਸੀਂ ਜਾ ਕੇ ਮਾਫੀ ਮੰਗੀਏ ਜਦੋਂ ਅਸੀਂ ਆ ਕੇ ਮਾਫੀ ਵਾਸਤੇ ਆਪਣੀ ਦਰਖਾਸਤ ਕੀਤੀ ਤੇ ਸਾਰੇ ਕਾਰਵਾਈ ਚਲਦੀ ਚਲਦੀ 2 ਦਸੰਬਰ ਨੂੰ ਸਾਨੂੰ ਬੁਲਾਇਆ ਗਿਆ ਸ਼੍ਰੀ ਅਕਾਲਤਖਤ ਸਾਹਿਬ ਦੇ ਉੱਤੇ ਤੇ 2 ਦਸੰਬਰ ਵਾਲੇ ਦਿਨ 2024 ਨੂੰ ਜਿੰਨੀ ਜਿੰਨੀ ਕਿਸੇ ਦਾ ਗੁਨਾਹ ਸੀ ਜਿੰਨੀ ਜਿੰਨੀ ਗਲਤੀ ਸੀ ਤਨਖਾਹ ਵੀ ਲੱਗੀ ਤੇ ਦੂਜਿਆਂ ਨੂੰ ਸੇਵਾ ਵੀ ਲੱਗੀ ਜਿਹੜੇ ਨਾਲ ਸਨ ਲੇਕਿਨ ਉਹ ਛੱਡ ਨਹੀਂ ਸਕੇ ਸੋ ਸਾਰੀਆਂ ਗੱਲਾਂ ਨੂੰ ਵੇਖ ਕੇ ਜੋ ਸੇਵਾ ਲੱਗ ਗਈ ਤੇ 2 ਦਸੰਬਰ ਦੇ ਹੁਕਮ ਦੇ ਅਨੁਸਾਰ ਜੋ ਉੱਥੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਭਰਤੀ ਕਮੇਟੀ ਬਣਾਈ ਜਾਂਦੀ ਹੈ ਸ਼੍ਰੀ ਅਕਾਲਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਬਣਾਈ ਉਹਨੂੰ ਤਾਰਪੀਡੋ ਕਰਨ ਵਾਸਤੇ ਸਬੀਰ ਸਿੰਘ ਬਾਦਲ ਨੇ ਦੋ ਮੈਂਬਰਾਂ ਕੋਲੋਂ ਔਰ ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਹਦੇ ਕੋਲੋਂ ਵੀ ਅਸਤੀਫਾ ਦਵਾਤਾ ਸਾਬਕਾ ਪ੍ਰਧਾਨ ਬਟੂੰਗਰ ਸਾਹਿਬ ਸੀ ਉਹਨਾਂ ਕੋਲੋਂ ਵੀ ਅਸਤੀਫਾ ਦਵਾਤਾ ਕਿਸੇ ਤਰੀਕੇ ਦੇ ਨਾਲ ਇਹ ਟੁੱਟ ਜਾਵੇ ਕਮੇਟੀ ਤੇ ਇਹਦੀ ਬਹੁਮਤ ਨਾ ਰਵੇ ਲੇਕਿਨ ਪੰਜ ਮੈਂਬਰ ਜਿਹੜੇ ਬਾਕੀ ਸਨ ਉਹਨਾਂ ਨੇ ਆ ਕੇ ਸ਼੍ਰੀ ਅਕਾਲਤਾ ਜੀ ਸਾਹਿਬ ਤੇ ਫਿਰ ਪੁੱਛਿਆ ਕਿ ਸਾਨੂੰ ਕੀ ਹੁਕਮ ਹੈ ਕਿ ਅਸੀਂ ਹੁਣ ਪ੍ਰਤੀ ਕਰੀਏ ਜਾਂ ਅਸੀਂ ਛੱਡ ਦਈਏ ਉਹਨਾਂ ਨੇ ਕਿਹਾ ਨਹੀਂ ਤੁਹਾਨੂੰ ਪੜਤੀ ਕਰਨੀ ਪਵੇਗੀ ਕਿਉਂਕਿ 2 ਦਸੰਬਰ ਦਾ ਜਿਹੜਾ ਆਦੇਸ਼ ਹੈ ਉਹ ਪੂਰਾ ਮੰਨਣਾ ਪਵੇਗਾ ਉਹ ਆਦੇਸ਼ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਫਸਿਲ ਤੇ ਖੜੇ ਹੋ ਕੇ ਪੰਜਾ ਤਖਤਾਂ ਦੇ ਸਿੰਘ ਸਹਿਬਾਨਾ ਨੇ ਉੱਥੇ ਖੜੇ ਹੋ ਕੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ ਦੁਨੀਆ ਪਰ ਦੇ ਲੋਕ ਇੰਨੇ ਸ਼ਾਂਤੀ ਮਹਿਸੂਸ ਕੀਤੀ ਇੰਨੇ ਖੁਸ਼ ਹੋਏ ਇੰਨਾ ਸਕੂਨ ਹੋਇਆ ਕਿ ਨਿੱਕੇ ਨਿੱਕੇ ਬੱਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਪਤਾ ਲੱਗ ਗਿਆ ਸਾਡੀ ਪਨੀਰੀਆਂ ਨੂੰ ਪਤਾ ਲੱਗਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਾ ਕਿ ਸੱਚੀ ਮੁੱਚੀ ਸ਼੍ਰੀ ਅਕਾਲਤਾ ਸਰਬ ਦੀ ਐਡੀ ਵੱਡੀ ਮਹਾਨਤਾ ਐਡੀ ਵੱਡੀ ਇਹਦੀ ਸ਼ਕਤੀ ਹੈ ਕਿ ਇੱਥੇ ਵੱਡੇ ਤੋਂ ਵੱਡੇ ਜੇ ਰਾਜੇ ਮਹਾਰਾਜੇ ਰਣਜੀਤ ਸਿੰਘ ਵਰਗੇ ਆ ਕੇ ਚੁਕੇ ਜੇ ਬੂਟਾ ਸੇ ਗ੍ਰਹਿ ਮੰਤਰੀ ਵਰਗਾ ਆ ਕੇ ਚੁਕੇ ਆ ਜੇ ਗਿਆਨੀ ਜਿਆਲ ਸਿੰਘ ਵਰਗੇ ਰਾਸ਼ਟਰਪਤੀ ਆ ਕੇ ਚੁਕੇ ਤੇ ਉਹ ਕਈਆਂ ਨੇ ਦੇਖਿਆ ਨਹੀਂ ਸੀ ਸਾਡੀ ਐਸ ਪੀੜ੍ਹੀ ਨੂੰ ਪਤਾ ਹੀ ਨਹੀਂ ਸੀਗਾ ਪੁਰਾਣਿਆਂ ਨੂੰ ਤਾਂ ਪਤਾ ਸੀ ਜੇ ਬਰਨਾਲਾ ਸਾਹਿਬ ਸਦਾ surjit singh ji barnala बतौर ਮੁੱਖ ਮੰਤਰੀ ਆ ਕੇ ਪੱਟੀ ਪਾ ਕੇ ਗੱਲ ਵਿੱਚ ਫੱਟੀ ਪਾ ਕੇ 40 ਦਿਨ ਉਹਨੇ ਸੇਵਾ ਕੀਤੀ ਦਫਤਰ ਚ ਵੀ ਫੱਟੀ ਪਾ ਕੇ ਰੱਖਦੇ ਸੀ ਉਹਦੀ ਇੰਪੋਰਟੈਂਸ ਸੀ ਕਿਉਂਕਿ ਲੋਕਾਂ ਦੇ ਮਨਾਂ ਚ ਦੇਖਿਆ ਨਹੀਂ ਸੀ ਇਸ ਕਰਕੇ ਪਤਾ ਨਹੀਂ ਸੀ ਪਰ ਜੋ ਸੀਨ ਜੋ ਦ੍ਰਿਸ਼ ਉਸ ਦਿਨ ਦੇਖਿਆ ਉਹ ਲੋਕਾਂ ਨੇ ਇੱਕ ਸਕੂਨ ਮਹਿਸੂਸ ਕੀਤਾ ਔਰ ਕਿਹਾ ਕਿ ਬਿਲਕੁਲ ਸਹੀ ਹੈ ਹੁਣ ਅਸੀਂ ਸ਼੍ਰੋਮਣੀ ਕਾਲਜ ਦੇ ਨਾਲ ਜੁੜਾਂਗੇ ਸਦਾ ਡਾਕਟਰ ਰਦਰ ਸਿੰਘ ਨਾਲਾ ਸਾਹਿਬ ਨੇ ਉਸੇ ਦਿਨ ਬਿਆਨ ਦਿੱਤਾ ਇੱਥੋਂ ਤੱਕ ਫਿਊਲਕਾ ਸਾਹਿਬ ਵਰਗਿਆਂ ਨੇ ਵੀ ਬਿਆਨ ਦਿੱਤਾ ਦਿੱਲੀ ਤੋਂ ਕਿ ਅਸੀਂ ਹੁਣ ਭਰਤੀ ਹੋਵਾਂਗੇ ਸ਼ੋਮਨੀ ਕਲ ਦਲ ਚ ਸੋ ਮੈਂ ਸਮਝਦੀ ਹਾਂ ਕਿ ਕੌਮ ਦੀ ਆਵਾਜ਼ ਨੂੰ ਪਛਾਨਣਾ ਕੌਮ ਦੀ ਸੋਚ ਦੇ ਨਾਲ ਤੁਰਨਾ ਇਹ ਸਾਡਾ ਫਰਜ਼ ਬਣਦਾ ਅਸੀਂ ਫਿਰ ਇਹਨਾਂ ਨੇ ਆਪਣੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਕੀਤੀ ਅਸੀਂ ਉਹ ਬਰਦਾਸ਼ਤ ਨਹੀਂ ਕੀਤਾ ਪੰਜ ਮੈਂਬਰੀ ਕਮੇਟੀ ਨੇ ਆਪਣਾ ਫਰਜ਼ ਸਮਝਿਆ ਪਰਤੀ ਸ਼ੁਰੂ ਕੀਤੀ ਹੁਣ ਵੀ ਇਹ ਜਿਹੜੀ ਪਰਤੀ ਹੈ ਇਹ ਸ੍ਰੀ ਅਕਾਲ ਤਰ ਸਾਹਿਬ ਜੀ ਦੇ ਆਦੇਸ਼ ਅਨੁਸਾਰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉੱਥੇ ਆ ਕੇ ਹੁਕਮ ਲੈ ਕੇ ਗਈ ਹੈ ਉਹਨਾਂ ਨੇ ਉੱਥੇ ਅਰਦਾਸ ਕਰਕੇ 18 ਮਾਰਚ ਮਿਥਿਆ ਸੀ 18 ਮਾਰਚ ਨੂੰ ਆ ਕੇ ਫਿਰ ਅਰਦਾਸ ਕੀਤੀ ਉਸ ਦਿਨ ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚੀਆਂ ਸਾਰਿਆਂ ਨੇ ਪਰਤੀ ਦਾ ਕੰਮ ਸ਼ੁਰੂ ਕੀਤਾ ਔਰ ਮੈਨੂੰ ਅੱਜ ਖੁਸ਼ੀ ਹੈ ਲੰਬੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਜਿਹੜਾ ਅੱਜ ਅੰਮ੍ਰਿਤਸਰ ਵਿੱਚ ਵੀ ਖੋਲਿਆ ਗਿਆ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਦਫਤਰ ਸ਼ੋਮਨੀ ਅਕਾਲੀ ਦਲ ਦਾ ਕੇਵਲ ਤੇ ਕੇਵਲ ਚੰਡੀਗੜ੍ਹ ਵਿੱਚ ਸੀ ਤੇ ਅੱਜ ਅਸੀਂ ਫੈਸਲਾ ਕੀਤਾ ਕਿ ਜਿਹੜਾ ਪਹਿਲਾ ਦਫਤਰ ਹੈ ਉਹ ਸ਼ੋਮਨੀ ਅਕਾਲੀ ਦਲ ਦਾ ਇੱਥੇ ਅੰਮ੍ਰਿਤਸਰ ਵੀ ਖੋਲਿਆ ਜਾਵੇ ਚੰਡੀਗੜ੍ਹ ਇੱਕ ਕਿਸਮ ਦਾ ਸਟਾਫ ਆਫਿਸ ਵੀ ਹੋਏਗਾ ਜਿਹੜਾ ਕੋਈ ਲਿਖਤੀ ਕੰਮ ਹੋਣਗੇ ਦਫਤਰੀ ਕੰਮ ਹੋਣਗੇ ਉੱਥੋਂ ਚੱਲਦੇ ਰਹਿਣਗੇ ਸੋ ਇੱਥੇ ਅਸੀਂ ਭਰਤੀ ਕਮੇਟੀ ਵੱਲੋਂ ਭਰਤੀ ਦਾ ਕੰਮ ਸ਼ੁਰੂ ਕਰ ਲੱਗੇ ਹਾਂ ਜ਼ਿਲ੍ਹੇ ਦੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਡਾਕਟਰ ਅਜਨਾਰਾਲ ਸਾਹਿਬ ਬਾਕੀ ਸਾਰੇ ਸਾਥੀ ਆਏ ਨੇ ਸਾਡੇ ਜਾਣਿਆ ਸਾਹਿਬ ਸਦਾ ਗੋਪਾਲ ਸਿੰਘ ਜੀ ਜਿਹੜੇ ਕਿ ਮੈਂਬਰ ਐਸਟੀਪੀਸੀ ਰਹੇ ਮੇਰੇ ਨਾਲ ਇਹਨਾਂ ਬੜਾ ਸੇਵਾ ਕੀਤੀ ਹੈ ਭਾਈ ਮਨਜੀਤ ਸਿੰਘ ਜੀ ਮੈਂਬਰ ਐਸਟੀਪੀਸੀ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੈ ਸਾਬਕਾ ਮੈਂਬਰ ਐਸਟੀਪੀਸੀ ਸਦਾ ਬਲਦੇਵ ਸਿੰਘ ਜੀ ਢਾਡੀ ਸਾਹਿਬ ਸਾਡੇ ਪ੍ਰਚਾਰਕ ਬੜਾ ਲੰਬਾ ਇਹਨਾਂ ਕੋਲ ਲੜਿਆ ਇਧਰ ਕੁਰਾਲੀਆ ਸਾਹਿਬ ਹੋਰੀ ਹੈ ਸਾਰੇ ਵਿਰਖ ਸਾਹਿਬ ਹੋਰੀ ਜਿਹੜੇ ਕਿ ਲਗਾਤਾਰ ਇਹਨਾਂ ਜੁੜੇ ਹੋਏ ਸੋ ਸਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋ ਸਾਹਿਬ ਉਹਨਾਂ ਦੇ ਨੁਮਾਇंदे ਪਹੁੰਚੇ ਹੈ ਸਰਦਾਰ ਮਾਸਟਰ ਗੁਰਿੰਦਰ ਸਿੰਘ ਜੀ ਸੇਖੋ ਸਾਹਿਬ ਸੰਧੂ ਸਾਹਿਬ ਉਹ ਵੀ ਸਾਰੇ ਜਣੇ ਇੱਥੇ ਕਾਪੀਆਂ ਲੈਣ ਵਾਸਤੇ ਆਏ ਔਰ ਇਹ ਅਸੀਂ ਇੱਥੇ ਅੱਜ ਕਾਪੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮਾਝੇ ਵਾਲਿਆਂ ਨੂੰ ਕਿ ਤੁਸੀਂ ਕੋਈ ਵੀ ਕਾਪੀਆਂ ਪ੍ਰਾਪਤ ਕਰਨੀਆਂ ਹੋਣ ਤੁਸੀਂ ਇੱਥੇ ਪਹੁੰਚੋ ਡਾਕਟਰ ਅਜਨਾਲਾ ਸਾਹਿਬ ਕਟੋ-ਕਟ ਹਫ਼ਤੇ ਵਿੱਚ ਇੱਕ ਦਿਨ ਇਹ ਦਿਨ ਦੱਸ ਦੇਣਗੇ ਕਿਹੜੇ ਦਿਨ ਬੈਠਣਗੇ ਤੇ ਮੈਂ ਤੁਹਾਡੀ ਸੇਵਾਦਾਰ ਹੋਣ ਦੇ ਨਾਤੇ ਜਿੰਨੀ ਤੁਹਾਡੀ ਲੋੜ ਹੋਵੇਗੀ ਜੇ ਜੇ ਕੋਈ ਤੁਹਾਡੀ ਜ਼ਰੂਰਤ ਹੋਏਗੀ ਇੱਥੇ ਤੁਹਾਨੂੰ ਇੱਕ ਦੇ ਕਾਪੀਆਂ ਵੀ ਮਹਈਆ ਕਰਾਵਾਂਗੀ ਦੂਜੀ ਮੈਂ 15 ਦਿਨਾਂ ਦੇ ਵਿੱਚ ਘੱਟੋ-ਘੱਟ ਇੱਕ ਦਿਨ ਜ਼ਰੂਰ ਆ ਕੇ ਦਫ਼ਤਰ ਬੈਠਾਂਗੀ ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਜਮੇਵਾਰ ਸੱਜਣ ਇੱਥੇ ਆ ਕੇ ਦਫ਼ਤਰ ਦੇ ਵਿੱਚ ਘੱਟੋ-ਘੱਟ ਇੱਕ ਦਿਨ ਜ਼ਰੂਰ ਹਫ਼ਤੇ ਵਿੱਚ ਆ ਕੇ ਬੈਠਿਆ ਕਰੋ ਵਰਕਰਾਂ ਨੂੰ ਲਾਮਬੰਦ ਕਰੋ ਇੱਕ ਕਾਪੀ ਜੇ ਕੋਈ ਡੈਲੀਗੇਟ ਕੱਟਦਾ ਹੈ ਉਹ ਸਰਕਲ ਦਾ ਡੈਲੀਗੇਟ ਬਣੇਗਾ ਜੇ 25 25 ਡੈਲੀਗੇਟ ਜਿਹੜੇ ਹੋਣਗੇ ਉਹਨਾਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣੇਗਾ ਸੋ ਇਹ ਸਾਰੀਆਂ ਸਿਸਟਮ ਅਗੇ ਚੱਲ ਜਪੇਗਾ ਮੇਰੀ ਅਰਜ਼ੋੜ ਕੇ ਬੇਨਤੀ ਹੈ ਕਿ ਇਹਦੇ ਵਿੱਚ ਸ਼ਾਮਲ ਹੋਵੋ ਵੱਧ ਤੋਂ ਵੱਧ ਆਪਣੀ ਭਰਤੀ ਕਰਕੇ ਇਹਦੇ ਹਿੱਸਾ ਬਣੋ ਆਧਾਰ ਕਾਰਡ ਦਾ ਨੰਬਰ ਜ਼ਰੂਰ ਲਿਖਣਾ ਹੈ ਟੈਲੀਫੋਨ ਨੰਬਰ ਜ਼ਰੂਰ ਲਿਖਣਾ ਆਪਣਾ ਪੂਰਾ ਡਰੈਸ ਜ਼ਰੂਰ ਲਿਖਣਾ ਤਾਂ ਜੋ ਮੈਂਬਰ ਬਣਨ ਵਾਲਾ ਇਹ ਗੌਰਵ ਮਹਿਸੂਸ ਕਰੇ ਮਾਣ ਮਹਿਸੂਸ ਕਰੇ ਕਿ ਮੈਂ ਉਸ ਸ਼੍ਰੋਮਣੀ ਕਾਲ ਦਾ ਦਾ ਮੈਂਬਰ ਬਣ ਜਾ ਰਿਹਾ ਹੈ ਜਿਸ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬੜਾ ਸੁਨਹਿਰੀ ਹੈ ਜਿਹੜਾ ਕੁਰਬਾਨੀਆਂ ਚੋਂ ਨਿਕਲਿਆ ਹੋਇਆ ਹੈ ਸਾਡੇ ਬਜ਼ੁਰਗਾਂ ਨੇ ਬਹੁਤ ਕਾਲ ਨਕਾਲੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਬਣ ਤੋਂ ਬਾਅਦ ਜਿਹੜੇ ਜੱਤੋਂ ਦੇ ਮੋਰਚੇ ਵਿੱਚ ਸਾਡੇ ਅਕਾਲੀ ਲੜਦੇ ਸੀ ਜਿਹੜੇ ਨਨਕਾਣਾ ਸਾਹਿਬ ਚ ਅਕਾਲੀ ਲੜੇ ਆ ਉਹ ਸਾਰੇ ਮੋਰਚੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਹੋਂਦ ਵਿੱਚ ਆਈ ਔਰ 1 ਮਹੀਨਾ ਬਾਅਦ 14 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਉੱਥੇ ਗੁਰਸਿੱਖਾਂ ਨੇ ਬਣਾਇਆ ਸੀ ਜਿਨ੍ਹਾਂ ਰੀਜਨਾਂ ਬਣਾਇਆ ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿ ਅਸੀਂ ਉਸੇ ਉਹਨਾਂ ਦੇ ਜਿਹੜੇ ਸੁਪਨੇ ਹੈ ਉਹ ਪੂਰੇ ਕਰਨ ਵਾਸਤੇ ਅੱਗੇ ਤੁਰਾਂਗੇ ਤੇ ਦੇਸ਼ ਕੌਮ ਦੀ ਸੇਵਾ ਕਰਨ ਵਾਸਤੇ ਆਪਣਾ ਫਰਜ਼ ਅਦਾ ਕਰਾਂਗੇ ਦੇ ਵਿੱਚ ਮੈਂਟ ਮੈਂ ਇਹ ਵੀ ਕਿਹਾ ਜਾ ਰਿਹਾ ਹੈ ਇਹਦੇ ਵਿੱਚ ਸ਼ੋਰਟੀ ਨਹੀਂ ਪਰ ਜੋ ਪਤਾ ਲੱਗਾ ਹੈ ਕਿਹਾ ਕਿ ਵੀ ਜਿਹੜੀ ਆ ਕਾਲੀ ਦਲ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਨਾਲ ਕਮੇਟੀ ਹੜ ਕੇ ਕੰਮ ਕਰੇ ਤੇ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਜਿਹੜੀ ਕਾਲਕਟਾ ਸਾਹਿਬ ਉਹ ਬਣਾ ਪਈ ਉਹਨਾਂ ਨੇ ਕਿਹਾ ਕਿ ਉਹ ਮਰਜ ਕਰ ਦਿੱਤੀ ਜਾਵੇ ਸਾਡੇ ਵਿੱਚ ਤੁਸੀਂ ਸਾਨੂੰ ਕਿ ਉਹਨਾਂ ਨਾਲ ਮਰਜ ਕਰਕੇ ਵਰਕ ਕਰਦੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਹਰ ਸਿੱਖ ਹਰ ਸਿੱਖ ਨੂੰ ਮਿਲ ਸਕਦਾ ਹੈ ਕੋਈ ਸਿੱਖ ਚਾਰ ਸਿੱਖਾਂ ਨਾਲ ਬੈਠ ਕੇ ਵਿਚਾਰ ਚਰਚਾ ਕਰ ਸਕਦਾ ਹੈ ਉਸ ਵੇਲੇ ਜੇ ਉਹਨਾਂ ਨੇ ਬਲਾਵਾ ਦਿੱਤਾ ਸੀ ਉਹ ਸ਼੍ਰੀ ਅਕਾਤਤਾ ਸਾਹਿਬ ਜੀ ਦੇ ਲੈਟਰਪੈਡ ਉੱਤੇ ਲਿਖ ਕੇ ਭੇਜਿਆ ਸੀ ਉਹਨਾਂ ਨੇ ਕਿਹਾ ਸੀ ਗੱਲ ਸੁਣਨ ਨੂੰ ਤਿਆਰ ਹੈ ਕੌਣ ਉੱਥੇ ਜਥੇਦਾਰ ਹੈ ਕੌਣ ਨਹੀਂ ਹੈਗਾ ਕਿਉਂਕਿ ਅਜੇ ਤੱਕ ਸ਼੍ਰੋਮਣੀ ਕੁਰਦਾਰਾਪਨਦ ਕਮੇਟੀ ਨੇ ਜਿਹੜੇ ਜਥੇਦਾਰ ਲਾਏ ਨੇ ਜਾਂ ਜਿਹੜੇ ਹਟਾਏ ਨੇ ਉਹਦੀ ਪੁਸ਼ਟੀ ਵਾਲਾ ਅਜੇ ਮਾਮਲਾ ਕੋਈ ਵੀ ਮਤਾ ਨਹੀਂ ਆਇਆ ਸਭ ਤੋਂ ਪਹਿਲੀ ਤੇ ਗੱਲ ਹੀ ਹੈ ਅੰਤਰੀ ਕਮੇਟੀ ਨੇ ਇੱਕ ਮਤੇ ਰਾਈ ਜਿਹੜੇ ਰਾਈ ਸ਼੍ਰੀ ਹਕਾਲਤਾ ਗਿਆਨੀ ਰਗਵੀਰ ਸਿੰਘ ਜੀ ਨੂੰ ਜਾਂ ਗਿਆਨੀ ਰੁੱਤ ਸੁਲਤਾਨ ਸਿੰਘ ਜੀ ਨੂੰ ਜਿਹੜੇ ਮਤੇ ਰਾਈ ਲਾਇਆ ਸੀ ਉਹਦੀ ਹਜੇ ਪੁਸ਼ਟੀ ਕਰਨ ਵਾਸਤੇ ਦੂਜੀ ਐਗਜ਼ੈਕਟਿਵ ਵਿੱਚ ਮਤਾ ਨਹੀਂ ਆਇਆ ਜਿੰਨ ਚਿਰ ਮਤਾ ਨਾ ਆਵੇ ਐਗਜ਼ੈਕਟਿਵ ਦੇ ਵਿੱਚ ਪੁਸ਼ਟੀ ਨਾ ਹੋਵੇ ਉਨਿਚਰ ਕੋਈ ਵੀ ਚੇਂਜ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਅਸੀਂ ਬਹੁਤ ਸਾਰੇ ਮੈਂਬਰ ਜਿਹੜੇ ਐ ਉਹ ਇੱਕ ਮਤਾ ਲਿਖ ਕੇ ਲੈ ਕੇ ਆ ਰਹੇ ਆਂ ਔਰ ਉਹਨਾਂ ਨੇ ਦਸਖਤ ਕਰ ਦਿੱਤੇ ਮੈਂਬਰਾਂ ਨੇ ਕਰ ਰਹੇ ਸਾਰੇ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਸ਼੍ਰੀ ਹਕਾਲਤਾਰ ਸਾਹਿਬ ਤੋਂ ਦੂਰੀ ਨਹੀਂ ਬਣਾਉਣੀ ਅਸੀਂ ਸ਼੍ਰੀ ਅਕਾਲਤਸ ਸਾਹਿਬ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ। ਉਹ ਅਸੀਂ 24 ਤਰੀਕ ਜਾਂ 25 ਤਰੀਕ ਅਸੀਂ ਪੇਸ਼ ਹੋ ਕੇ ਉੱਥੇ ਮਤਾ ਦੇਵਾਂਗੇ ਕਿ ਇਹ ਮਤਾ ਜਿਹੜਾ ਰੱਦ ਕਰਨ ਦਾ ਜਿਹੜੀ ਮਰਿਆਦਾ ਦਾ ਕਾਨੂੰਨ ਹੋਇਆ ਉਹਨੂੰ ਰੱਦ ਕਰਨ ਦਾ ਮਤਾ ਜਿਹੜਾ ਉੱਥੇ ਪਾਇਆ ਜਾਵੇ ਤਾਂ ਜੋ ਅਸੀਂ ਜਨਰਲ ਹਾਊਸ ਦੇ ਵਿੱਚ ਇਹਨੂੰ ਪਾਸ ਕਰਾ ਸਕੀਏ। ਨੰਬਰ ਬਜਟ اجلاس ਦੇ ਵਿੱਚ ਨੰਬਰ 2 ਸਿੰਘ ਸਾਹਿਬ ਜਿਹੜੇ ਜੱਥੇਦਾਰ ਆਪਣੇ ਕੁਲਦੀਪ ਸਿੰਘ ਜੀ ਗੜਗਾਸ ਸਾਹਿਬ ਉਹਨਾਂ ਨੇ ਜੇ ਬੁਲਾਏ ਸੀ ਉੱਥੇ ਬੈਠੇ ਉਹਨਾਂ ਨੇ ਵਿਚਾਰ ਚਰਚਾ ਉਹਨਾਂ ਨੇ ਕੀਤੀ ਉਹਨਾਂ ਨੇ ਕਿਹਾ ਕਿ ਪਾਰਟੀ ਦਾ ਕੀ ਸਿਸਟਮ ਹੈ ਉਹਨਾਂ ਨੇ ਕਿਹਾ ਜੀ ਅਸੀਂ ਤੇ 2 ਦਸੰਬਰ ਦੇ ਹੁਕਮਨਾਮੇ ਤੋਂ ਇੰਚ ਵੀ ਇੱਧਰ ਨਹੀਂ ਹੋਣਾ ਇੱਕ ਇੱਕ ਗੱਲ ਜਿਹੜੀ ਉਹ ਪਰਵਾਰ ਕੀਤੀ ਜਾਊਗੀ ਅਸੀਂ ਉਸੇ ਤਰ੍ਹਾਂ ਕੰਮ ਕਰ ਰਹੇ ਹਾਂ ਉਹਨਾਂ ਨੇ ਕਿਹਾ ਠੀਕ ਹੈ ਮੈਂ ਵੀ ਉਸ ਹੁਕਮਨਾਮੇ ਦੇ ਖਿਲਾਫ ਨਹੀਂ ਹਾਂ ਮੈਂ ਉਹਨੂੰ ਬਿਲਕੁਲ ਵੀ ਚੇਂਜ ਨਹੀਂ ਕਰਨਾ ਚਾਹੁੰਦਾ ਬਸ ਇਹੀ ਗੱਲ ਸੀ ਦੂਜਾ ਉਹਨਾਂ ਨੇ ਕਿਹਾ ਕਿ ਤੁਸੀਂ ਪੰਥਕ ਏਕਤਾ ਉਹਨਾਂ ਨੇ ਕਿਹਾ ਜੀ ਇਸ ਤੇ ਆਵਾਜ਼ ਮਾਰਦੇ ਹਾਂ ਇਹ ਪੰਥ ਕੇ ਇਕਤਾ ਬਣਨੀ ਚਾਹੀਦੀ ਹੈ ਹਰ ਸਿੱਖ ਸੋਚ ਰੇ ਵਾਲਾ ਜਿਹੜਾ ਉਹ ਸਾਡੇ ਨਾਲ ਸ਼ਾਮਲ ਹੋਵੇ ਅਸੀਂ ਭਰਤੀ ਕਰਨੀ ਸ਼ੁਰੂ ਕਰਨ ਲੱਗੇ ਆ ਜਿੰਨੇ ਭਰਤੀ ਕਰਨੀ ਹੈ ਉਹ ਸਾਨੂੰ ਆ ਕੇ ਸਾਨੂੰ ਆਵਾਜ਼ ਦੇਵੇ ਅਸੀਂ ਉਹਨਾਂ ਨਾਲ ਤੁਰ ਲਈ ਤਿਆਰ ਸੋ ਮੇਰਾ ਕਹਿਣ ਤੋਂ ਪਾਵੇ ਕੋਈ ਐਸੀ ਪੰਬਲ ਪੁਸੇ ਨਹੀਂ ਹੈਗੇ ਇਹ ਜਿਹੜੀ ਭਰਤੀ ਕਮੇਟੀ ਬਣੀ ਹੈ ਸ਼ੀਕਾਤ ਹੈ ਸਭ ਤੋਂ ਬਣੀ ਹੈ ਪਹਿਲੀ ਭਰਤੀ ਦਾ ਸਾਡਾ ਕੋਈ ਕੰਸਰਨ ਨਹੀਂ ਨਾ ਸੀ ਜਦੋਂ ਉਹਨਾਂ ਨੇ ਕਹਿ ਹੀ ਇਹ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਹ ਭਰਤੀ ਕਮੇਟੀ ਕਰੇਗੀ ਤੇ ਫਿਰ ਉਹਨਾਂ ਨੇ ਅਪਰਿਆਪ ਕਿਉਂ ਕੀਤੀ ਉਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਪ੍ਰਵਾਨਤ ਨਹੀਂ ਹੈ ਅਕਾਲੀ ਦਲ ਉਹੀ ਪ੍ਰਵਾਨ ਹੋਏਗਾ ਉਹੀ ਮਾਨਤਾ ਪ੍ਰਾਪਤ ਹੋਏਗਾ ਜਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਾ ਸਭ ਦੀ ਹਦਾਇਤ ਤੇ ਬਣ ਲੱਗਾ ਪੀਪੀ ਜੀ ਧਾਮੀ ਸ਼ਾਮ ਨੂੰ ਦੁਬਾਰਾ ਬੁਲਾਇਆ ਜਾ ਰਹਾ ਰਾਜੀ ਵੀ ਹੋ ਗਏ ਸਾਬੋ ਸਾਹਿਬ ਨੂੰ ਮਿਲ ਕੇ ਆਏ ਨੇ ਤੇ ਉਹਨੂੰ ਦੁਬਾਰਾ ਸ਼ਾਇਦ ਅੱਗੇ ਬਹੁਤ ਸ਼ਾਇਦ ਜੋਇਨ ਕਰ ਲੈਣਗੇ ਤਾਂ ਜਿਹੜੀ ਉਹਨਾਂ ਨੂੰ ਕਮੇਟੀ ਬਾਤ ਦਿੱਤਾ ਸੀਗਾ ਮੈਨੂੰ ਬਾਤ ਇਹ ਆਪਰੇ ਲੈ ਗਈ। ਹੁਣ ਤੁਸੀਂ ਕੀ ਸਮਝਦੇ ਹੋ ਦੁਬਾਰਾ ਉਹਦੀ ਪ੍ਰਧਾਨਗੀ ਚ ਆਉਣਗੇ ਜਾਂ ਉਹਨਾਂ ਨੂੰ ਕਿਹਾ ਜਾਏਗਾ ਪਹਿਲੀ ਗੱਲ ਇਹਦਾ ਦੂਸਰਾ ਇਹ ਕਿ ਇਹ ਕਿਹਾ ਜਾ ਰਿਹਾ ਜੀ ਬਾਰ-ਬਾਰ ਕਿ ਜਿਹੜੀਆਂ ਤਾਕਤਾਂ ਨੇ ਉਹ ਪਾਰ-ਪਾਰ ਦੀ ਕੋਸ਼ਿਸ਼ ਕਰ ਰਹੀਆਂ ਹਨ ਸ਼੍ਰੋਮਣੀ ਕਾਲੀ ਦਲ ਵਿੱਚ ਸਿੱਖ ਪੰਥ ਦੇ ਵਿੱਚ ਇਹ ਦੋਵੇਂ ਚੀਜ਼ਾਂ ਦਾ ਬਾਰੋਬਾਰੀ ਦੱਸੋ ਜੀ ਉਹਨੇ ਪੜੀ ਕਿਤਾਬ ਦੇਖੋ ਜਿਹੜੀਆਂ ਤਾਕਤਾਂ ਦੀ ਤੁਸੀਂ ਗੱਲ ਕੀਤੀ ਹੈ ਜਿਨ੍ਹਾਂ ਨੂੰ ਉਹ ਕਹਿ ਰਹੇ ਹੈ ਵਿਆਸ ਹੀ ਸਦਸਕ ਵੀ ਇਸੇ ਬਾਦਲ ਦੀ ਬੇਟੀ ਦਾ ਮੇਰਾ ਖਿਆਲ ਹੈ ਸਾਰੇ ਉਹ ਲੀਡਰਸ਼ਿਪ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹੈ ਉਹ ਉਹਨਾਂ ਦੇ ਕੋਲ ਸੀ ਇਹਦਾ ਮਤਲਬ ਹੋ ਸਕਦਾ ਹੈ ਕਿ ਉਹ ਤਾਕਤਾਂ ਉਹਨਾਂ ਨੂੰ ਪੰਥਕ ਤੌਰ ਦੇ ਉੱਤੇ ਸੋਚ ਧਾਰਨ ਵਾਸਤੇ ਮਜਬੂਰ ਕਰਦੀਆਂ ਕਿ ਨਾ ਤਾਂਨ ਕਰ ਸਕਾਂ ਸਾਡੀ ਜਿਹੜੀ ਗੱਲ ਹੈ ਅਸੀਂ ਤੇ ਸ੍ਰੀ ਅਕਾਲ ਤਾ ਸਭ ਦੀ ਮਾਨ ਮਰਿਆਦਾ ਨੂੰ ਲੈ ਕੇ ਤੁਰੇ ਆ ਅਸੀਂ ਉਸ ਸੋਚ ਨੂੰ ਲੈ ਕੇ ਤੁਰੇ ਆ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਗੁਰੂ ਪੰਥ ਦੀ ਸੋਚ ਅਸੀਂ ਇਹ ਤੋਂ ਦੂਰ ਨਹੀਂ ਹੋ ਸਕਦੇ ਸਾਡੇ ਨਾਲ ਕਿਸੇ ਦਾ ਕੋਈ ਕਿਸੇ ਪਾਰਟੀ ਦਾ ਵਾਹ ਨਹੀਂ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਆਪਣੀ ਸਿਆਸੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਕੰਮ ਕਰਨੇ ਆਪਣਾ ਜਿਹੜਾ ਸੰਵਿਧਾਨ ਉਹਦੇ ਅਨੁਸਾਰ ਕੰਮ ਕਰਨਾ ਅਸੀਂ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ ਕੁਰਬਾਨੀਆਂ ਕਰਨਗੇ ਸਾਡੇ ਵਰਕਰ ਵੀ ਕੁਰਬਾਨੀਆਂ ਕਰਨ ਨੂੰ ਤਿਆਰ ਰਹਿੰਦੇ ਆ ਸੋ ਮੈਂ ਸਭ ਦੀ ਦੁੱਬਦਾ ਪਾਉਣ ਵਾਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ ਇਹ ਜਿਨ੍ਹਾਂ ਨਾਲ ਕੋਈ ਲਿੰਕ ਹੋਏਗਾ ਉਹਨਾਂ ਨੂੰ ਪਤਾ ਹੋਏਗਾ ਕਿ 25 ਸਾਲ ਜਿਨ੍ਹਾਂ ਲੋਕਾਂ ਨੇ ਐਮਪੀ ਬਣ ਕੇ ਮਨਿਸਟਰ ਬਣ ਕੇ ਉੱਥੇ ਕੰਮ ਕੀਤਾ अलायंस सी अलायंस करना कोई जर्मनी ਹੁੰਦਾ ਹੈ अलायंस ਕਰਨਾ ਚਾਹੀਦਾ ਪਰ अलायंस ਕਰਕੇ ਕਿਸੇ ਨੂੰ ਆਪਣੇ ਮਾਮਲੇ ਵਿੱਚ ਦਖਲ ਅੰਦਾਜ਼ੀ ਕਰਨੀ ਇਹ ਮਾਰੀ ਗੱਲ ਹੈ ਕਿ ਜੇ ਕਰੇ ਪਰ ਮੈਂ ਮੈਂ ਪ੍ਰਧਾਨ ਵੀ ਰਹੀ ਹਾਂ ਅੱਜ ਤੱਕ ਕਿਸੇ ਗੈਰ ਪਾਰਟੀ ਨੇ ਦੂਜੀ ਪਾਰਟੀ ਨੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਰੀ ਕੀਤੀ ਕਿ ਅਸੀਂ ਉਥੇ ਪੰਥਕ ਸੋਚ ਨਾ ਰੱਖੀਏ ਕਿ ਦੂਜੀਆਂ ਪਾਰਟੀਆਂ ਸਾਨੂੰ ਕਹਿ ਸਕਦੀਆਂ ਕਿ ਤੁਸੀਂ ਸ਼੍ਰੀ ਅਕਾਲਤਾ ਸਾਹਿਬ ਨੂੰ ਸਮਰਪਿਤ ਉਹ ਇਹ ਕਹਿ ਸਕਦੀਆਂ ਕਿ ਤੁਸੀਂ ਇਸ ਮर्यादा ਨਾਲ ਚੱਲੋ ਸੋ ਅਸੀਂ ਆਪਣੇ ਆਪ ਨੂੰ ਸੰਭਾਲਣਾ ਕਿਸੇ ਨੂੰ ਅਸੀਂ ਕਹਿ ਨਹੀਂ ਲੋੜ ਕਿ ਕਿਸੇ ਨੂੰ ਅਸੀਂ ਕਿਉਂ ਮੌਕਾ ਦਈਏ ਦੂਜੀ ਗੱਲ ਜਿਹੜੀ ਹੈ ਤੁਸੀਂ ਗੱਲ ਕੀਤੀ ਸੀ ਤਾਮੀ ਸਾਹਿਬ ਦੀ ਦੇਖੋ ਮੈਂ ਵੈਸੇ ਤੇ ਨਿੱਜੀ ਤੌਰ ਤੇ ਕਿਸੇ ਨੂੰ ਕੁਝ ਕਹਿਣਾ ਨਹੀਂ ਚਾਹਦੀ ਪਰ ਇਹ ਜ਼ਰੂਰ ਹੈ ਕਿ ਹਰਜਿੰਦਰ ਸਿੰਘ ਤਾਮੀ ਨੂੰ ਪ੍ਰਧਾਨ ਬਣਾਇਆ ਸੀ ਹਾਊਸ ਨੇ ਉਹਦਾ ਫਰਜ਼ ਬੰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਸਾਰੇ ਕੰਮਕਾਜ ਨੂੰ ਸਾਂਭਣਾ ਸ਼੍ਰੀ ਅਕਾਲਤਾਸ ਸਾਹਿਬ ਦੀ ਮਾਨ ਮਰਿਆਦਾ ਨੂੰ ਕਰਕਰ ਵਿੱਚ ਪਹੁੰਚਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਮੈਂਬਰ ਉਥੋਂ ਦੇ ਮੁਲਾਜ਼ਮ ਉਥੋਂ ਦੇ ਸੇਵਾਦਾਰ ਉਥੋਂ ਦਾ ਪ੍ਰਧਾਨ ਕਸਟੋਡੀਅਨ ਹੁੰਦਾ ਉਹਨੇ ਕਰਕਰ ਤੱਕ ਮਰਿਆਦਾ ਪਹੁੰਚਾਉਣੀ ਹੁੰਦੀ ਤੇ ਜੇ ਉਹੀ ਮਰਿਆਦਾ ਦਾ ਕਾਣ ਕਰਦੇ ਕੀ ਉਹਨੇ ਜ਼ਿੰਮੇਵਾਰੀ ਨਿਭਾਈ ਹੈ ਜੇ ਉਹ ਬੁਜ਼ਦਲ ਹੋ ਕੇ ਕਮਜ਼ੋਰ ਹੋ ਕੇ ਛੱਡ ਕੇ ਚਲਾ ਜਾਵੇ ਦੇਖੋ ਇੱਕ ਹੁੰਦੀ ਹੈ ਪੈਸੇ ਟਕੇ ਦੀ ਇਮਾਨਦਾਰੀ ਕੰਮਕਾਜ ਦੀ ਇਮਾਨਦਾਰੀ ਇੱਕ ਹੁੰਦੀ ਹੈ ਸੰਸਥਾ ਦੀ ਸਰਵ ਉੱਚਤਾ ਦੀ ਸੰਸਥਾ ਦੇ ਮਾਨ ਸਤਕਾਰ ਦੀ ਜੇ ਉਹਦੀ ਜ਼ਿੰਮੇਵਾਰੀ ਨੂੰ ਆਪਾਂ ਨਹੀਂ ਨਿਭਾਉਂਦੇ ਉਹਨਾਂ ਬੇਈਮਾਨੀ ਕਰਕੇ ਚਲ ਜਾਂਦੇ ਐ ਤੇ ਫਿਰ ਸਾਡੀ ਇਮਾਨਦਾਰੀ ਕਿੱਥੇ ਰਹਿ ਜਾਂਦੀ ਹੈ ਸੋ ਜੇ ਉਹ ਗਏ ਸੀ ਮੈਂ ਸਮੀ ਦੀ ਇੱਕ ਸਕ੍ਰਿਪਟ ਸੀ ਡਰਾਮਾ ਸੀ ਕਿ ਪਹਿਲਾਂ ਉਹ ਛੱਡ ਕੇ ਚਲੇ ਗਏ ਉਹਦਣ ਗਏ ਜਿੱਦਣ ਕੇ ਭਰਤੀ ਕਮੇਟੀ ਨੇ ਭਰਤੀ ਕਰਨ ਦਾ ਲਾਸਟ ਫੈਸਲਾ ਕਰਨਾ ਸੀਗਾ ਉਹ ਛੱਡ ਕੇ ਚਲੇ ਗਏ ਜੇ ਉਹ ਗਏ ਸੀ ਕਦੀ ਉਹਦੇ ਕੋਲ ਲੀਡਰ ਜਾਂਦੀ ਹੈ ਕਦੀ ਉਹਦੇ ਕੋਲ ਐਗਜ਼ੀਕਟਿਵ ਜਾਂਦੀ ਹੈ ਕਦੀ ਇਹ ਦੇਖੋ ਸਾਰੀ ਜਥੇਦਾਰ ਸਾਹਿਬ ਜਾਣਦੇ ਨੇ ਮੈਂ ਇਹ ਤੋਂ ਤਤ ਕੱਢਿਆ ਕਿ ਸ੍ਰੀ ਅਕਾਲ ਤਾਪ ਜੀ ਦੇ ਜਥੇਦਾਰ ਨਾਲੋਂ ਜਸ ਸਿੰਘ ਸਹਬਾਨਾ ਦੀ ਉਸੇ ਮਾਰ ਸਰਮਾਨ ਨਾਲੋਂ ਉਹਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਤਰਜੀਹ ਦਿੱਤੀ ਕਿ ਮੇਰੇ ਵਾਸਤੇ ਇਹੀ ਵੱਡਾ ਜਿਹਨੇ ਮੈਨੂੰ ਕੁਰਸੀ ਤੇ ਬਿਠਾਇਆ ਤੇ ਫਿਰ ਸਾਰੇ ਗਏ ਕਿਸੇ ਦੇ ਅੱਖੇ ਨਹੀਂ ਲੱਗੇ ਫਿਰ ਉਹਦੇ ਕੋਲ ਹੀ ਗਏ ਉਹਦੇ ਕੋਲ ਕਿਹੜੀ ਕੋਈ ਸੁੰਨ ਦੀ ਗੰਢੀ ਸੀ ਜਿਹਦੇ ਨਾਲ ਉਹ ਫਿਰ ਸਾਰਾ ਕੁਝ ਠੀਕ ਹੋ ਗਿਆਗੇ ਉਹ ਤੇ ਕਹਿੰਦੇ ਸੀ ਮੈਂ ਨੈਤਿਕਤਾ ਦੇ ਆਧਾਰ ਤੇ ਚੱਲਿਆ ਜੀ ਨੈਤਿਕਤਾ ਦੇ ਆਧਾਰ ਉਹ ਨੈਤਿਕਤਾ ਉਦੋਂ ਜਾਗੀ ਸੀ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਤਾਰਿਆ ਸੀ ਇਹਨਾਂ ਨੇ ਤੇ ਗਿਆਨੀ ਰਗਵੀਰ ਸਿੰਘ ਜੀ ਨੇ ਇੰਗਲੈਂਡ ਤੋਂ ਬਿਆਨ ਦਿੱਤਾ ਸੀ ਕਿ ਮੇਰੇ ਮਨ ਤੇ ਬੜਾ ਬੋਝ ਹੈ ਸ਼੍ਰੀ ਅਕਾ ਸਾਹਿਬ ਜੀ ਦੇ ਉਸ ਸਤਕਾਰ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ ਹੈ ਝੂਠੇ ਸਾਰੇ ਕੰਮ ਕੀਤੇ ਜਾ ਰਹੇ ਹੈ ਮਾਰੇ ਕੰਮ ਕੀਤੇ ਜਾ ਰਹੇ ਹੈ ਮर्याਦਾ ਦੇ ਉਲਟ ਕੀਤੇ ਜਾ ਰਹੇ ਤੇ ਜੇ ਨੈਤਿਕਤਾ ਉਦੋਂ ਜਾਗ ਪਈ ਸੀ ਪਹਿਲਾਂ ਤੇ ਨਹੀਂ ਜਾਗੀ ਕਈ ਕੰਮਾਂ ਦੇ ਨਾਲ ਸਿਰੇ ਘਾਤ ਅਸਦਾ ਮੁਨਕਰ ਵੀ ਹੋ ਗਏ ਪਰ ਜੇ ਜਾਗੀ ਸੀ ਤੇ ਹੁਣ ਕਿਹੜੀ ਚੀਜ਼ ਦੇ ਨਾਲ ਨਾਟਕ ਤਾਂ ਜਿਹੜੀ ਹੈ ਹੁਣ ਪੂਰੀ ਹੋ ਗਈ ਹੈ ਕਿਹੜਾ ਉਹ ਦੁੱਖ ਸੀਗਾ ਜਿਹੜਾ ਅੱਜ ਪੂਰਾ ਕਰ ਦਿੱਤਾ ਉਹਨਾਂ ਨੇ ਸੋ ਮੈਂ ਇਸ ਮੀਟਿੰਗ ਸਾਰੇ ਸਾਦਰ ਨੇ ਜਥੇਦਾਰ ਸਾਹਿਬ ਨੇ ਵੀ ਕਿਹਾ ਤੇ ਸਾਰੇ ਆ ਗਏ ਨੇ ਇਸ ਕਰਕੇ ਮੈਂ ਜੁਆਇਨ ਕਰ ਰਿਹਾ ਕਿ ਉਦੋਂ ਕਿਹੜਾ ਉਦੋਂ ਕਿਹੜਾ ਅੱਗੇ ਦੀ ਗੱਲ ਕਰੀਏ ਤਾਂ ਕਿਉਂਕਿ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਖਾਲਸਾ ਨੇ ਵੀ ਕਿਹਾ ਵੀ ਵੱਡਾ ਕਟੂ ਕੀਤਾ ਜਾਣਾ ਤੇ ਜਿਹੜੀ ਧਾਮੀ ਸਾਹਿਬ ਦੀ ਕਿਹਾ ਜਾਂਦਾ ਵੀ ਸਾਰੀਆਂ ਸੰਪਰਦਾਵਾਂ ਨਾਲ ਜਾਂ ਟਕਸਾਲਾਂ ਦੇ ਨਾਲ ਉਹਨਾਂ ਦੀ ਜਿਹੜਾ ਇੱਕ 1 ਟੂ 1 ਚੰਗੀ ਹੈ ਤੇ ਇਹ ਸਾਰੇ ਮਾਮਲੇ ਨੂੰ ਸੁਲਝਾਉਣ ਵਾਸਤੇ ਵੀ ਜਿਹੜਾ ਕਿ ਮਤਲਬ ਅੱਗੇ ਲੈ ਕੇ ਆਇਆ ਜਾ ਰਿਹਾ ਸਾਡੀ ਚੰਗੀ ਟਕਸਾਲਾਂ ਦੀ ਤੇ ਸੰਪਰਦਾਵਾਂ ਦੀ ਗੱਲ ਬਾਅ ਸਾਰੀਆਂ ਸੰਪਰਦਾਮਾ ਨੇ ਟਕਸਾਲਾ ਨੇ ਸ੍ਰੀ ਅਕਾਲ ਤਖਤ ਨੂੰ ਸਮਰਪਿਤ ਹੋਣਾ ਹੈ ਸਭ ਤੋਂ ਪਹਿਲਾਂ ਸਾਨੂੰ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ ਪਏਗਾ ਜੇ ਅਸੀਂ ਪਹਿਲਾਂ ਉਹਨਾਂ ਦਾ ਧਿਆਨ ਨਹੀਂ ਰੱਖਦੇ ਤਾਂ ਉਹ ਤੇ ਸਾਰੇ ਸਾਡੇ ਨਾਲ ਮੰਨਣ ਵਾਲੇ ਉਹ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਅਨੁਸਾਰ ਚੱਲਣ ਵਾਲੇ ਸੋ ਮੇਸੇ ਮਿੱਥਿਆ ਕਿ ਜੇ ਕੋਈ ਸਹਿਯੋਗ ਦੇ ਰਿਹਾ ਉਹ ਇਸੇ ਲਈ ਦੇ ਰਿਹਾ ਕਿ ਮਰਿਆਦਾ ਦਾ ਘਾਣ ਹੋਇਆ ਹਰ ਸੰਸਥਾ ਇਹ ਮਹਿਸੂਸ ਕਰਦੀ ਹੈ ਧਾਰਮਿਕ ਸੰਸਥਾ ਮਹਿਸੂਸ ਕਰਦੀ ਹੈ ਸਿੱਖ ਜਥੇਬੰਦੀ ਮਹਿਸੂਸ ਕਰਦੀ ਹੈ ਕਿ ਸੰਸਥਾ ਇੱਥੇ ਸੰਸਥਾ ਦਾ ਨੁਕਸਾਨ ਹੋਇਆ ਹੈ ਸ਼੍ਰੀ ਅਕਾਲ ਤਾ ਸੇ ਸਰਬਉੱਚਤਾ ਨੂੰ ਢਾ ਲੱਗੀ ਹੈ ਜੋ ਉੱਥੋਂ ਦਾ ਹੁਕਮਨਾਮਾ ਸੀ ਜੇ ਨਹੀਂ ਮੰਨਿਆ ਗਿਆ ਭਗੌੜਿਆਂ ਦੇ ਨਾਲ ਸੀ ਨਹੀਂ ਜਾਵਾਂਗੇ ਜਿਹੜੇ ਸ਼੍ਰੀ ਅਕਾਲ ਤਾ ਸਮਰਪਿਤ ਹੋਣਗੇ ਉਹ ਇੱਥੇ ਆਉਣਗੇ ਜੀ ਤੁਸੀਂ ਆਪਣਾ ਜਿਹੜਾ ਜਿਹੜਾ ਪ੍ਰਸਾਦ ਪ੍ਰਧਾਨ ਨਾਮਿਨੇਟ ਕਰੋ ਆਪਣੇ ਵੱਲੋਂ ਪਾਰਟੀ ਤੋਂ ਜੀ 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 ਉਹ ਜੀ ਐਸਜੀਪੀਸੀ ਦਾ ਤੇ ਨੋਬੀ ਡੇਟ ਜਦੋਂ ਚੋਣ ਹੋਏਗੀ ਉਹਦਾ ਕਰਾਂਗੇ ਅਸੀਂ ਪਹਿਲਾਂ ਹੀ ਥੋੜਾ ਕਰਦੇ ਆਂਗੇ ਇਹ ਪਜੜੇ ਚਲਾਸ ਆ ਰਹੇ ਆ ਕੀ ਕਰ ਰਹੇ ਜਿਹੜੇ ਸਿੰਘ ਸਹਿਬਾਨ ਕਹਿਣਾ ਹਟਾਏ ਗਏ ਨੇ ਉਹਨਾਂ ਨੂੰ ਮੜ ਬਹਾ ਦੀ ਦੇ ਲਈ ਆਪਾਂ ਮੰਗ ਰੱਖਾਂਗੇ ਕਿ ਉਹ ਅਸੀਂ ਉਹ ਅਸੀਂ ਮਤਾ ਲਿਆ ਰਹੇ ਆ ਜੀ ਕਿ ਜਿਹੜੀ ਮਰਿਆਦਾ ਦਾ ਕਾਨੂੰਨ ਹੋਇਆ ਜਿਹੜਾ ਉਹ ਬਤਾ ਪਾਇਆ ਗਿਆ ਉਹ ਗਲਤ ਪਾਇਆ ਗਿਆ ਮਰਿਆਦਾ ਦਾ ਕਾਨੂੰਨ ਕੀਤਾ ਗਿਆ ਬੇਨਿਜ਼ਮੀ ਹੋਈ ਹੈ ਇਹ ਇੱਕ ਤਰੀਕਾ ਨਹੀਂ ਹੈ ਅੰਤਰੀ ਕਮੇਟੀ ਨੇ ਜੋ ਉਹ ਫੈਸਲਾ ਕੀਤਾ ਉਹਨੂੰ ਰੱਦ ਕੀਤਾ ਜਾਵੇ ਉਹ ਮਤਲ ਲੈ ਕੇ ਅਸੀਂ ਆ ਰਹੇ ਹਾਂ ਔਰ ਅਸੀਂ ਕੱਲ 24 ਤਰੀਕ ਜਾਂ 25 ਤਰੀਕ ਨੂੰ ਅਸੀਂ ਉੱਥੇ ਪਹੁੰਚਾ ਦੇਣਾ ਤਾਂ ਜੋ ਉਹ ਬਜਟ ਦੀ ਜਲਾਸ ਵਿੱਚ ਸ਼ਾਮਲ ਕਰ ਲਿਆ ਜਾਵੇ 28 ਤਰੀਕ ਨੂੰ ਪਰ 28 ਦੇ ਵਿੱਚ ਸਿੱਖਾਂ ਨਾਲ ਬੜਾ ਘੱਟਾ ਹੋ ਰਿਹਾ ਸਿੱਖਾਂ ਨੂੰ ਜਵਾਹ ਚੱਲ ਰਿਹਾ ਬੰਦਾ ਚੱਲ ਰਿਹਾ ਦੇਖੋ ਸਾਨੂੰ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਸਿੱਖ ਕਿਤੇ ਵੀ ਜਾਂਦੇ ਐ ਜਿਹੜੀਆਂ ਤੱਕੇ ਹੁੰਦੇ ਸਟੇਟਾਂ ਦੇ ਵਿੱਚ ਮਾਰੀ ਗੱਲ ਹੈ ਸਰਕਾਰਾਂ ਨੂੰ ਉੱਪਰਲੀ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਬੜਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਸਟੇਟ ਨੂੰ ਹਦਾਇਤ ਹੋਣੀ ਚਾਹੀਦੀ ਹੈ ਕੋਈ ਵਰਗ ਹੋਵੇ ਮੈਕੈਨਿਕਲ ਸਿੱਖ ਦੀ ਨਹੀਂ ਮੈਂ ਗੱਲ ਕਰਦੀ ਕੋਈ ਵੀ ਮਨੁੱਖ ਹੋਵੇ ਕੋਈ ਵੀ ਇਨਸਾਨ ਹੋਵੇ ਕਿਸੇ ਨੂੰ ਅਸੀਂ ਬੇਪੱਧ ਕਰਨਾ ਕਿਸੇ ਨਾਲ ਤੱਕਾ ਕਰਨਾ ਕਿਸੇ ਨੂੰ ਕੁੱਟਮਾਰ ਕਰਨੀ ਇਹ ਬਹੁਤ ਮਾਰੀ ਗੱਲ ਹੈ ਕਿਸੇ ਸਟੇਟ ਵਿੱਚ ਇਸ ਤਰ੍ਹਾਂ ਦੇ ਆਪਸ ਵਿੱਚ ਕਲੈਸ਼ ਨਹੀਂ ਪੈਦਾ ਹੋਣੇ ਚਾਹੀਦੇ ਸਾਨੂੰ ਏਕਤਾ ਸਿਖਾਈ ਹੈ ਗੁਰੂ ਸਾਹਿਬ ਨੇ ਸਾਨੂੰ ਪ੍ਰੇਮ ਵਿੱਚ ਰਹਿਣਾ ਸਿਖਾਇਆ ਧਰਮ ਕੋਈ ਵੀ ਹੋਵੇ ਲੇਕਿਨ ਹਰ ਧਰਮ ਕਹਿੰਦਾ ਕਿ ਸਾਰੇ ਜਾਨੇ ਇਕੱਠੇ ਹੋ ਕੇ ਰਹੋ ਇਕੱਤਰ ਹੋ ਕੇ ਰਹੋ ਕਿਸੇ ਨਾਲ ਵਾਦਾ ਘਟਾ ਨਾ ਕਰੋ ਤੇ ਮੈਂ ਪੰਜਾਬ ਵਾਸੀ ਇਹਨੂੰ ਬੇਨਤੀ ਕਰਦੀ ਆ ਆਪਣੀਆਂ ਸੰਗਤਾਂ ਨੂੰ ਵੀ ਕਿ ਕਿਤੇ ਵੀ ਕੋਈ ਗੱਲ ਹੁੰਦੀ ਹੈ ਉਹਦੀ ਨਿੰਦਾ ਵੀ ਅਸੀਂ ਕਰਦੇ ਆ ਪਰ ਉਹਦਾ ਮੁਕਾਬਲਾ ਕਰਨ ਵਾਸਤੇ ਕੇਵਲ ਤੇ ਕੇਵਲ ਸਾਡਾ ਹੀ ਫਰਜ ਨਹੀਂ ਇਹ ਸਟੇਟਾਂ ਦੀ ਸਰਕਾਰਾਂ ਦਾ ਵੀ ਫਰਜ ਬਣਦਾ ਕਿ ਉਹ ਗਲਤ ਕਿਉਂ ਹੋਣ ਦਿੰਦੇ ਆ ਇਹਨਾਂ ਰੋਕ ਰੋਕ ਲਾਣੀ ਚਾਹੀਦੀ ਹੈ ਸਾਡੀ ਅਸਰ ਲੋਜੀ ਤੋੜ ਭੰਗ ਵੀ ਕੀਤੀ ਗਈ ਹੈ ਇਸ ਸਮੇਂ ਇਸ ਦਾ ਵੱਲੋਂ ਉਦੇ ਬਾਰੇ ਚਲੋ ਸ਼ਰਾਰਤੀ ਅੰਸਰ ਤੇ ਜੀ ਕਿਤੇ ਵੀ ਕਰਦੇ ਆ ਗਲਤੀ ਹੈ ਜੀ ਕੋਈ ਵੀ ਅਕਾਲੀ ਦਲ ਵਿੱਚ ਕੋਈ ਇਕਤਾ ਦਾ ਹੈਗਾ ਟੀ ਚਾਂਸ ਦੇਖੋ ਅਕਾਲੀ ਦਲ ਅਸੀਂ ਕੋਈ ਇਹ ਨਹੀਂ ਕਿ ਅਸੀਂ ਚਾਰ ਬੰਦੇ ਇਕੱਠੇ ਕਰ ਲਾਂਗੇ ਤੇ ਇਕਤਾ ਹੋ ਜਾਏਗੀ ਅਕਾਲੀ ਦਲ ਉਦੋਂ ਤੱਕ ਦਾ ਹੋਣਾ ਜਿੱਦਣ ਅਕਾਲੀ ਸੋਚ ਵਾਲੇ ਲੋਕ ਇਕੱਠੇ ਹੋਏ ਜਦੋਂ ਮਰਿਆਦਾ ਵਾਲੇ ਲੋਕ ਇਕੱਠੇ ਹੋਏ ਜੇ ਅਸੀਂ 24 ਚ ਇਕੱਠੇ ਸੀ ਸਾਰੇ 17 ਚ ਵੀ ਇਕੱਠੇ ਸੀ ਸਾਰੇ 21 ਚ ਵੀ ਇਕੱਠੇ ਸੀ ਸਾਰੇ ਉਨਨੀਂ ਇਕੱਠੇ ਸਾਰੇ ਸਾਰੀਆਂ ਚੋਨਾਚੀ ਅਸੀਂ ਕਿੱਥੇ ਡਿੱਗੇ ਆ ਮੁੱਦੇ ਮੂ ਅਸੀਂ ਹਾਸ਼ੀਏ ਤੇ ਚਲੇ ਗਏ ਇਕੱਠੇ ਇਕੱਲੇ ਉਹਨਾਂ ਵਿਅਕਤੀਆਂ ਨਾਲ ਨਹੀਂ ਅਸੀਂ ਇਕੱਠੇ ਹੋ ਸਕਦੇ ਜਿਹੜੇ ਗੈਰ ਅਸੂਲੀ ਗਿਰ ਕੰਮ ਕਰਦੇ ਹੈ ਗਰ ਮਰਿਆਦਾ ਕੰਮ ਕਰਦੇ ਹੈ ਜਿਹੜੇ ਕੇਵਲ ਤੇ ਕੇਵਲ ਆਪਣੇ ਆਪਣੇ ਆਪ ਨੂੰ ਹੀ ਸਮਝ ਕੇ ਕਿ ਮੈਂ ਹੀ ਲੀਡਰ ਹਾਂ ਹੋਰ ਕੋਈ ਹੈ ਹੀ ਨਹੀਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਕਿਸੇ ਮਨੁੱਖ ਨਾਲ ਨਾ ਜੁੜੋ ਸੰਸਥਾ ਨਾਲ ਨਾ ਜੁੜੋ ਸਿਰੇ ਕਾਤਾਸੌਰ ਨਾਲ ਨਾ ਜੁੜੋ ਔਰ ਉਹਦੀ ਮਹਾਂਤਰ ਸਮਿਤੀ ਉਹਦੀ ਸਰਵਉੱਚਤਾ ਵਿੱਚ ਸ਼ਾਮਲ ਹੋ। ਮੈਂ ਜੀ ਇੱਥੇ ਭਰਤੀ ਦੇ ਸੀ ਕਰਨ ਜਾ ਰਿਹਾ ਤੇ ਇਹਦੇ ਵਿੱਚ ਕੌਣ ਕੌਣ ਹਿੱਸਾ ਲੈ ਸਕਦਾ ਤੇ ਹੁਣ ਤੱਕ ਕਿਸ ਤਰ੍ਹਾਂ ਦੀ ਭਰਤੀ ਹੋਈ ਹੈ ਕਿਹੜੇ ਕਿਹੜੇ ਕਿਸ ਤਰ੍ਹਾਂ ਦੀ ਉਸਰਾ ਤੁਸੀਂ ਵੇਖਿਆ ਉਸ ਤਰ੍ਹਾਂ ਕਿ ਜਿਹੜੀ ਭਰਤੀ ਹੋਈ ਹੈ ਉਹਦੇ ਵਿੱਚ ਕਿਸ ਤਰ੍ਹਾਂ ਦਾ ਅਧਿਕਾਰ ਹੋਵੇ। ਦੇਖੋ ਬਹੁਤ ਲੋਕਾਂ ਚ ਖੁਸ਼ੀ ਵੀ ਹੈ ਔਰ ਬੜੇ ਹਮ ਹਮ ਆ ਕੇ ਆ ਰਹੇ ਹੈ ਤੁਸੀਂ ਇਹ ਦੇਖੋ ਅੱਜ ਮੈਂ ਸਿਰਫ ਕਾਪੀਆਂ ਥੋੜੀਆਂ ਲੈ ਕੇ ਆਈ ਸੀ 4-500 ਔਰ ਸਾਰੇ ਇੱਕਦਮ ਪਹੁੰਚ ਗਏ ਇੱਥੇ ਕਿ ਅਸੀਂ ਵੀ ਕਾਪੀਆਂ ਲੈ ਕੇ ਜਾਣੀਆਂ ਅਸੀਂ ਵੀ ਲੈ ਕੇ ਜਾਣੀਆਂ ਜੁਮੇਵਾਰ ਬੈਠੇ ਨੇ। ਅਸੀਂ ਇਥੇ ਰੱਖ ਕੇ ਵੀ ਜਾਵਾਂਗੇ ਕੁਝ ਵਿਅਕਤੀ ਨੂੰ ਦੇ ਕੇ ਵੀ ਕਾਪੀਆਂ ਦੇ ਜਾਵਾਂਗੇ ਅੱਗੋਂ ਇਹ ਸਰਦਾਰ ਦਲਜਿੰਦਰ ਸਿੰਘ ਜੀ ਵਰਕ ਸਾਹਿਬ ਇਹ ਦਫਤਰ ਇਥੇ ਖੁੱਲਾ ਹੈ ਇਹ ਇਥੇ ਬੈਠਣਗੇ ਵੀ ਇਹਨਾਂ ਦੇ ਬਾਕੀ ਹੋਰ ਵੀ ਸੀ ਲਾਵਾਂਗੇ ਇਥੇ ਬੈਠਣ ਲਈ ਡਾਕਟਰ ਸਾਹਿਬ ਬੈਠੇ ਨੇ ਇਹਨਾਂ ਨਾਲ ਸੰਪਰਕ ਕਰਕੇ ਜਿੰਨੇ ਜਿੰਨੇ ਕਾਪੀ ਚਾਹੀਦੇ ਲੈਣਗੇ ਬਹੁਤ ਉਛਾ ਲੋਕਾਂ ਦੇ ਵਿੱਚ ਹਰ ਇੱਕ ਦੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਤੁਸੀਂ ਹੈਰਾਨ ਹੋਵੋਗੇ ਕਿ ਸਾਨੂੰ ਸਿੱਧਾ ਹੀ ਫੋਨ ਕਰ ਰਹੇ ਵਰਕਰ ਕਿ ਸਾਨੂੰ ਕਾਪੀਆਂ ਦੇ ਦੋਗੇ ਸਾਨੂੰ ਕਾਪੀਆਂ ਦੇ ਦੋਗੇ ਇਹਦਾ ਮਤਲਬ ਕਿ ਲੀਡਰਾਂ ਤੋਂ ਸਭਾਏ ਆਮ ਵਰਕਰ ਵੀ ਜਿਹੜਾ ਉਹ ਵੀ ਚਾਹੁੰਦਾ ਕਿ ਮੈਂ ਭਰਤੀ ਹੋਵਾਂ। ਗ੍ਰਹਿ ਮੰਤਰੀ ਅਮੀਸ਼ਾ ਵੱਲੋਂ ਸੰਸਦ ਬਾਰੇ ਕੋਈ ਮੜੀ ਟਿੱਪਣੀ ਕੀਤੀ ਗਈ ਕਿਵੇਂ ਲਿਖਦੇ ਹੁੰਦੇ। ਦੇਖੋ ਜੀ ਗੱਲ ਇਹ ਹੈ ਕਿਸੇ ਦੇ ਕਹਿਣ ਦੇ ਨਾਲ ਕਿਸੇ ਦੀ ਤਾਕਤ ਨਹੀਂ ਘਟਦੀ। ਕਿਸੇ ਦੇ ਸਤਕਾਰ ਨੂੰ ਫਰਕ ਨਹੀਂ ਪੈਂਦਾ। ਇਹ ਗੱਲਾਂ ਚੱਲਦੀਆਂ ਹੀ ਰਹਿਣੀਆਂ। ਇਹ ਬੋਲੀ ਜਾਣਾ ਜਿਨ੍ਹਾਂ ਲੋਕਾਂ ਨੇ ਬੋਲੀ ਜਾਣਾ ਜੀ ਜਿਨ੍ਹਾਂ ਨੂੰ ਸਨਮਾਨ ਕਰਨਾ ਉਹ ਸਨਮਾਨ ਕਰੀ ਜਾਣਾ। ਉਹ ਸਾਡੇ ਵਾਸਤੇ ਸਤਕਾਰਯੋਗ ਨੇ ਮਹਾਪੁਰਖ ਔਰ ਸਾਡੇ ਵਾਸਤੇ ਸਤਕਾਰਯੋਗ ਹੌਣ ਕਰਕੇ ਅਸੀਂ ਸਾਰੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ ਔਰ ਉਹਨਾਂ ਦੀ ਕੁਰਬਾਨੀ ਨੂੰ ਵੀ ਨਮਸਕਾਰ ਕਰਦੇ ਹਾਂ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਇਹ ਸਾਡੇ ਵਾਸਤੇ ਜਿਹੜੀ ਮਹਾਨਤਾ ਉਹ ਸਾਡੇ ਲਈ ਰਹਿਣੀ ਹੈ ਕੋਈ ਐਸੀ ਗੱਲ ਨਹੀਂ ਕਿਸੇ ਦੇ ਕਹਿਣ ਦਾ ਕੋਈ ਘਟ ਨਹੀਂ ਜਾਣੀ ਅਮਰਤਪਾਲ ਸਿੰਘ ਉਹਨਾਂ ਦੀ ਵੀ ਕਿਹਾ ਜਾ ਰਿਹਾ ਜੀ ਕੁੱਟਨ ਵਾਲੀ ਐਨਐਸਏ ਕਿਉਂਕਿ ਉਹਨਾਂ ਦੇ ਸਾਥੀਆਂ ਦੇ ਕੁੱਟ ਕੀ ਹੈ ਹੁਣ ਗਾਂ ਜਿਹੜਾ ਜਿੱਥੇ ਉਹ ਆਪਣੇ ਤੌਰ ਤੇ ਚੱਲਦੇ ਨੇ ਉਹਨਾਂ ਦੇ ਪਿਤਾ ਜੀ ਵੱਖਰੀ ਜੜੀ ਉਹ ਘੱਟੀ ਐਸਲੇ ਕਰ ਰਹੇ ਨੇ ਤੇ ਕੱਲ ਨੂੰ ਜੇ ਉਹ ਆਪ ਆਉਂਦੇ ਨੇ ਪੰਜਾਬ ਦੇ ਵਿੱਚ ਜੋ ਲੱਗਦਾ ਕਿ ਹਾਲਾਤ ਜਲਦੀ ਛੇਤੀ ਆਉਣਗੇ ਦੇ ਉਹਦੇ ਵਿੱਚ ਫਿਰ ਕੀ ਹਾਲਾਤ ਹੋਣਗੇ ਕਿ ਅਕਾਲੀ ਦਲ ਇਕੱਠੇ ਹੁੰਦੀ ਵੀ ਫਿਰ ਸਵਾਲ ਆ ਜਾਂਦਾ ਜੀ ਮੇਰੀ ਬੇਨਤੀ ਹੈ ਜੀ ਐਨਐਸਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ ਤੱਕਾ ਔਰ ਇਹਨੂੰ ਤੋੜਿਆ ਜਾਵੇ ਉਹਨਾਂ ਨੂੰ ਆਪਣੇ ਪੰਜਾਬ ਚ ਲਿਆਂਦਾ ਜਾਵੇ ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਕਰਾਚੀ ਲੱਗੇ ਰਹਿਣਗੇ ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ ਸਾਰੇ ਸੇਕਾਲੀ ਦਲ ਵਾਲੇ ਵੀ ਕਹ ਰਹੇ ਸੀ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ ਹੁਣ ਜੇ ਉਹ ਟੁੱਟੀ ਹੈ ਬਹੁਤ ਚੰਗੀ ਗੱਲ ਹੈ ਬਹੁਤ ਵਧੀਆ ਸਟੈਪ ਹੈ ਕਿਉਂਕਿ ਤੱਕਾ ਤੱਕਾ ਹੀ ਹੁੰਦਾ ਹੈ ਜ਼ੁਲਮ ਜ਼ੁਲਮ ਹੀ ਹੁੰਦਾ ਹੈ ਜਦੋਂ ਆਉਣਗੇ ਅਮਰਪਾਲ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਹੈ ਉਹ ਪਾਰਲੀਮੈਂਟ ਚ ਕੰਮ ਕਰਨਗੇ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣਗੇ ਨਹੀਂ ਨਹੀਂ ਮੇਰਾ ਸਵਾਲ ਸੀ ਜੀ ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਬੰਦੀ ਕਰਵਾ ਇਹ ਉਹਨਾਂ ਦੀ ਮਰਜ਼ੀ ਹੈ ਜੀ ਦੇਖੋ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ ਕਿੱਧਰ ਨੂੰ ਆਉਣਗੇ ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ ਹਾਂ ਹਾਂ ਅਸੀਂ ਸੰਪਰਕ ਬਣਾਵਾਂਗੇ ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਕਾਲੇਦਾਨ ਨੂੰ ਮਜ਼ਬੂਤ ਕਰੀਏ ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ ਕਿਸੇ ਤਕਲੀਫ ਵਿੱਚ ਗਏ ਹੋ ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ ਜੀ ਵੀ ਤੁਸੀਂ ਗੱਲ ਕਰ ਰਹੇ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਜੀ ਜਿਹੜੀ 2 ਦਸੰਬਰ ਨੂੰ ਆਕਾਲ ਤਖਸਾਲ ਤੋਂ ਹੁਕਮ ਆਪ ਆਇਆ ਸੀ ਉਹ ਸਾਰੇ ਕਾਲੇਦਾਨਾਂ ਨੂੰ ਭੰਗ ਕਰਕੇ ਤੇ ਇੱਕ ਕਾਲੇਦਾਨ ਬਣਾਉਣ ਦੀ ਗੱਲ ਜਿਹੜਾ ਚੱਲਦਾ ਹੈ ਅਕਾਲੀ ਦਲ ਉਹਦੇ ਪੱਖਤੀ ਦੀ ਗੱਲ ਹੋਈ ਸੀ ਉਸੇ ਪੱਖਤੀ ਨੂੰ ਪੁਰਾਣੇ ਡੈਲੀਗੇਟ ਵੀ ਲੈ ਕੇ ਨਵੇਂ ਡੈਲੀਗੇਟ ਬਣਾ ਦੀ ਗੱਲ ਹੋਈ ਸੀ ਅੱਜ ਆਪਾਂ ਨਵਾਂ ਅਕਾਲੀ ਦਲ ਬਣਾ ਰਹੇ ਆ ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਨੋ ਸ਼ੋਮਨੀ ਅਕਾਲੀ ਦਲ ਉਹ ਹੈ ਹੈ ਉਹੀ ਸ਼ੋਮਨੀ ਅਕਾਲੀ ਦਲ ਲੇਕਿਨ ਉਹ ਬਣੇਗਾ ਜਿੱਥੋਂ ਸ੍ਰੀ ਅਕਾਤਰ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ ਇਹ ਕਿਵੇਂ ਸੋਚੀ ਜਾਣੀਓ ਕਿ ਉੱਥੇ ਬਾਦਲ ਬੈਠਾ ਤਾਂ ਸ਼ੋਮਨੀ ਅਕਾਲੀ ਦਲ ਉਹ ਦਫ਼ਤਰ ਉਹਨਾਂ ਦੇ ਕੋਲ ਤਾਂ ਸ਼੍ਰੋਮਣੀ ਕਾਲੀ ਦਲ ਅਸੀਂ ਸ਼੍ਰੋਮਣੀ ਕਾਲੀ ਦਲ ਜੇ ਉਹ ਸਾਨੂੰ ਦਫ਼ਤਰ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ੱੱਕੇ ਮਰ ਫਰਜ ਉਹਨਾਂ ਦਾ ਬੰਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ ਆਓ ਵੈਲਕਮ ਤੁਸੀਂ ਉੱਥੇ ਪਹੁੰਚੋ ਪਹੁੰਚ ਕੇ ਭਰਤੀ ਸ਼ੁਰੂ ਕਰੋ ਸ਼੍ਰੋਮਣੀ ਕਾਲ ਦਲ ਨੂੰ ਤਕੜਾ ਕਰੋ ਲੇਕਿਨ ਜੇ ਉਹ ਨਹੀਂ ਸਮਝਦੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਕਾਲ ਦਲ ਨੂੰ ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਕਾਲ ਦਲ ਸ਼੍ਰੋਮਣੀ ਕਾਲੀ ਦਲ ਕੌਮ ਦਾ ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ ਤਾਂ ਵੀ ਸਾਹਬ ਤੇ ਬਡੂਂਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸੱਤ ਨਾਂਬਰੀ ਕਮੇਟੀ ਤੋਂ ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕਿ ਉਹ ਆਪਾਂ ਮਨਜ਼ੂਰ ਕਰਾਂਗੇ ਜੀ ਉਹਨਾਂ ਨੂੰ ਮੁਖੀ ਨੇ ਦੇਖੋ ਜਿਹੜੇ ਅਸਤੀਫਾ ਹੀ ਦੇ ਗਏ ਨੇ ਮੁਖੀ ਹੋਣ ਨਹੀਂ ਇਹ ਇਹ ਤਾਂ ਸ਼੍ਰੀ ਸ਼੍ਰੀ ਅਕਾਲਤਾਸਰ ਸਾਹਿਬ ਤੇ ਪੰਜ ਮੈਂਬਰੀ ਕਮੇਟੀ ਨੂੰ ਇਹਨੇ ਮਾਨਤਾ ਦੇ ਕੇ ਅਰਦਾਸ ਕਰਕੇ ਸੀ ਸ਼ੁਰੂ ਕੀਤਾ ਉਹਨਾਂ ਨੇ ਜੇ ਭਰਤੀ ਕਰਨੀ ਹੋਵੇ ਉਹ ਭਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਭਰਤੀ ਕਰਨੀ ਹੈ ਮਾਜੇ ਵਾਸਤੇ ਖਾਸ ਅਮਰਸਰ ਵਾਸਤੇ ਬੜਾ ਖੁਸ਼ੀਆਂ ਭਰੇ ਦੇਣੇ ਇਹ ਪਹਿਲੀ ਵਾਰੀ ਆ ਬਈ ਕਾਲੀਦਾਲ ਦਾ ਦਫਤਰ ਅਮਰਸਰ ਖੁੱਲਿਆ ਮੈਂ 42 ਸਾਲ ਹੋ ਗਏ ਮੈਨੂੰ ਕਾਲੀਦਾਲੇ ਚ ਸਾਡਾ ਡਾਕਟਰ ਵੀ ਨਹੀਂ ਸੀ ਅਸੀਂ ਘਰ ਹੀ ਬੈ ਕੇ ਚਲਾਦੇ ਸੀ ਅੱਜ ਜਿਹੜਾ ਦਫਤਰ ਖੁੱਲਿਆ ਬੀਬੀ ਹੋਰਾਂ ਨੂੰ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਇਹਨਾਂ ਨੂੰ ਵਧਾਈ ਦੇਣਾ ਔਰ ਮੈਂ ਇਹ ਵਿਸ਼ਵਾਸ ਦਿਵਾਣਾ ਕਿ ਲੋਕ ਦੇਖਣ ਦੇ ਸਨ ਬਈ ਕੋਈ ਐਸਾ ਕਾਲੀਦਾਲ ਆਵੇ ਜਿਹੜੀ ਸਾਡੀ ਗੱਲ ਕਰੇ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆਕਾਰਤਖ ਸਾਹਿਬ ਨੇ ਸਾਨੂੰ ਇੱਕ ਲਾਈਨ ਤੇ ਪਾਇਆ ਅਸੀਂ ਤਗੜੇ ਹੋ ਕੇ ਇਹ ਸਾਰਾ ਕੰਮ ਕਾਮਯਾਬ ਕਰਾਂਗੇ ਬਹੁਤ ਬਹੁਤ ਧੰਨਵਾਦ ਮਾਜੇ ਵਾਲਿਆਂ ਨੂੰ ਤੁਹ ਬੜੀਆਂ ਕੁਰਬਾਨੀਆਂ ਕੀਤੀਆਂ ਜੇਲ੍ਹਾਂ ਕੱਟੀਆਂ ਔਰ ਫਾਂਸੀ ਦੇ ਫੰਦਿਆਂ ਨੂੰ ਚੁਣਿਆ ਪਹਿਲਾ ਪ੍ਰਧਾਨ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਚਵਾਲ ਤੋਂ ਸੀਗੇ ਔਰ ਕਾਲ ਸਰਦਾਰ ਸਰਮਕ ਸਿੰਘ ਚਵਾਲ ਦੂਸਰਾ ਅਕਾਲ ਤਖਤ ਸਾਹਿਬ ਤੇ ਸਿਰਜਣਾ ਹੋਈ ਆ ਅਕਾਲੀ ਦਲ ਦੀ ਸ਼ਰੋਮਣੀ ਘਰਵਾਲਾ ਪ੍ਰਬੰਧਕ ਕਮੇਟੀ ਵੀ ਤੇ ਮਾਝੇ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਤੁਸੀਂ ਕੁਰਬਾਨੀਆਂ ਚ ਦੇ ਅੱਕੇ ਜੇ ਜੇਲ੍ਹਾਂ ਚ ਵੀ ਅੱਕੇ ਜੇ ਫਾਂਸੀ ਤੇ ਫੰਗਾਂ ਚ ਵੀ ਅੱਕੇ ਜੇ ਤੇ ਜਿਹੜੀ ਭਰਤੀ ਸ਼ੁਰੂ ਹੋਈ ਆ ਇਹ ਇੱਥੇ 35 ਨੰਬਰ ਜਿਹੜੀ ਕੋਠੀ ਆ ਦਰਸ਼ਨੇਵਨੀਓ ਇੱਥੋਂ ਆੜ ਕੇ ਜਦੋਂ ਮਰਜ਼ੀ ਭਰਤੀ ਲੈ ਸਕਦੇ ਆ ਕਿਉਂਕਿ ਕਈ ਸਿੰਘਾਂ ਦੇ ਟੈਲੀਫੋਨ ਆ ਰਹੇ ਆ ਸਾਨੂੰ ਭਰਤੀ ਕਿੱਥੋਂ ਮਿਲੂਗੀ ਉਹ ਭਰਤੀ ਇਸ ਦਫ਼ਤਰ ਤੋਂ ਜਿੱਦ ਤੱਕ ਡਾਕਟਰ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰ ਇਹ ਦਫ਼ਤਰ ਜਿਹੜਾ ਹੈ ਸ਼ਰੋਮਣੀ ਕਾਲੀਦਲ ਦਾ ਇੱਥੇ ਖੁੱਲਿਆ 84 ਤੋਂ ਪਹਿਲਾਂ ਇਹ ਜਿਹੜਾ ਬੈਠੇ ਹੁੰਦੇ ਸੀ ਉੱਥੇ ਦਰਬਾਰ ਸਾਹਿਬ ਦੇ ਲਾਗੇ ਪਰ 84 ਤੋਂ ਬਾਅਦ ਕੋਈ ਦਫ਼ਤਰ ਨਹੀਂ ਹੈ ਇੱਥੇ ਹੈ ਦਫ਼ਤਰ ਵੀ ਜਿਹੜਾ ਉਹ ਆਈ ਜੈਕ ਕਰਕੇ ਚੰਡੀਗੜੀ ਲੈ ਗਏ ਸੀ ਸੋ ਇਹ ਅਕਾਲੀ ਦਲ ਦਾ ਹਮੇਸ਼ਾ ਦਫ਼ਤਰ ਜਿਹੜਾ ਉਹ ਵਰਸਰ ਸਾਹਿਬ ਦੀ ਧਰਤੀ ਤੇ ਰਿਹਾ ਹੈ ਤੇ ਅੱਜ ਮੈਂ ਡਾਕਟਰ ਸਾਹਿਬ ਨੂੰ ਬੀਬੀ ਜੀ ਨੂੰ ਔਰ ਇੱਥੇ ਦਿਲਜਿੰਦਰ ਸਿੰਘ ਨੇ ਸਾਡੇ ਆਪਣੇ ਬੈਠੇ ਨੇ ਸਾਰੇ ਸਿੰਘ ਸੋ ਇਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹਣਾ ਤੇ ਨਾਲ ਬੇਨਤੀ ਕਰਨੀ ਚਾਹਣਾ ਵੀ ਇਸ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਜਦੋਂ ਮਰਜੀ ਪ੍ਰਾਪਤ ਇਥੋਂ ਕਰ ਸਕਦੇ ਆ